ਅਸੀਸ ਬਖਸ਼ੋ, ਗੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬਹੁਤ ਭਾਗਾਂ ਭਰਿਆ ਦਿਨ ਹੈ। ਇਸ ਰੂਹੇ ਜ਼ਮੀਨ ਤੇ ਇੱਕ ਐਸੀ ਜੋਤ ਦਾ ਪ੍ਰਗਟ ਹੋਣਾ ਹੋਇਆ ਜਿਹਦੀ ਬਾਬਤ ਭੱਟ ਸਾਹਿਬਾਨਾਂ ਨੇ ਬੜੇ ਪਿਆਰੇ ਸ਼ਬਦ ਵਰਤੇ ਨੇ। ਸਤਿਗੁਰ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਪਾਵਨ ਵਚਨ ਹਨ ਕਿ ਹੇ ਗੁਰੂ ਅਰਜਨ ਦੇਵ ਸਾਹਿਬ ਸੱਚੇ ਪਾਤਸ਼ਾਹ ਜੀ ਮਹਾਰਾਜ, ਤੁਸੀਂ ਜਨਮ ਤੋਂ ਹੀ ਬ੍ਰਹਮ ਗਿਆਨੀ ਹੋ, ਤੈ ਜਨਮਤ ਗੁਰਮਤਿ ਬ੍ਰਹਮ ਪਛਾਣਿਓ। ਤੁਹਾਡੇ ਵਿੱਚ ਤੇ ਪਰਮਾਤਮਾ ਵਿੱਚ ਕਿਸੇ ਪ੍ਰਕਾਰ ਦਾ ਭੇਦ ਨਹੀਂ। ਆਪ ਨਰਾਇਣ ਕਲਾ ਧਾਰ ਜਗ ਮਹਿ ਪਰਵਰਿਓ। ਉਹ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਇਹ ਸੰਸਾਰ ਤੇ ਆਇਆ ਧੰਨ ਗੁਰੂ ਅਰਜਨ ਦੇਵ ਸਾਹਿਬ ਦੇ ਸਰੂਪ ਦੇ ਵਿੱਚ। ਗੁਰੂ ਅਰਜਨ ਦੇਵ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਜਦੋਂ ਇਹ ਸੰਸਾਰ ਤੇ ਆਗਾਜ਼ ਹੁੰਦਾ ਹੈ, ਪਾਵਨ ਧਰਤੀ ਗੋਇੰਦਵਾਲ ਸਾਹਿਬ ਦੀ ਹੈ। ਬੀਬੀ ਭਾਨੀ ਦੀ ਕੁੱਖੋਂ ਧੰਨ ਗੁਰੂ ਰਾਮਦਾਸ ਸਾਹਿਬ ਦੇ ਘਰੇ, ਭਾਈ ਜੇਠਾ ਜੀ ਦੇ ਘਰੇ ਜਨਮ ਹੁੰਦਾ ਹੈ। ਵੱਡੇ ਭਰਾ ਦਾ ਨਾਂ ਹੈ ਪ੍ਰਿਥੀ ਚੰਦ, ਫੇਰ ਮਹਾਦੇਵ, ਤੀਸਰੇ ਨੇ ਧੰਨ ਸ਼੍ਰੀ ਗੁਰੂ ਅਰਜਨ ਦੇਵ ਸਾਹਿਬ। ਮਾਤਾ ਪਿਤਾ ਨੇ ਬੜੇ ਪਿਆਰ ਦੇ ਨਾਲ ਨਾਂ ਰੱਖਿਆ ਅਰਜਨ ਦੇਵ। ਜਪਿਓ ਜਿਨ ਅਰਜਨ ਦੇਵ ਗੁਰੂ, ਫਿਰ ਸੰਕਟ ਜੋਨ ਗਰਭ ਨਾ ਆਇਓ। ਕਿ ਭਾਈ ਸਿੱਖੋ, ਜਿਹੜਾ ਗੁਰਸਿੱਖ ਨਾ ਸ਼ਰਧਾ ਭਾਵਨਾ ਦੇ ਨਾਲ ਗੁਰੂ ਅਰਜਨ ਸਾਹਿਬ ਦਾ ਨਾਮ ਜਪਦਾ ਹੈ, ਸਾਹਿਬ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਦੇ ਚਰਨਾਂ ਦਾ ਧਿਆਨ ਧਰਦਾ ਹੈ, ਫਿਰ ਸੰਕਟ ਜੋਨ ਗਰਭ ਨਾ ਆਇਓ, ਉਹਨਾਂ ਦਾ ਆਉਣਾ ਜਾਣਾ ਖਤਮ ਹੋ ਜਾਏਗਾ। ਉਹਨਾਂ ਦੀ ਜ਼ਿੰਦਗੀ ਵਿੱਚੋਂ ਸੰਕਟ, ਪਰੇਸ਼ਾਨੀਆਂ, ਬਾਰ-ਬਾਰ ਦਾ ਜੰਮਣਾ ਮਰਨਾ, ਆਵਾਗਮਨ ਖਤਮ ਹੋ ਜਾਏਗਾ, ਮੁਕਤੀ ਨੂੰ ਹਾਸਲ ਕਰਨਗੇ। ਗੁਰੂ ਅਰਜਨ ਸਾਹਿਬ ਦੇ ਖੁਦ ਦੇ ਵਚਨ ਹਨ ਧੰਨ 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 ਜਨ ਆਇਆ, ਜਿਸ ਪ੍ਰਸਾਦ ਸਭ ਜਗਤ ਤਰਾਇਆ। ਜਨ ਆਵਨ ਕਾ ਇਹ ਸੁਆਉ, ਜਨ ਕੈ ਸੰਗ ਚਿਤ ਆਵੈ ਨਾਉ। ਕਿ ਭਾਈ ਉਹਨਾਂ ਗੁਰਸਿੱਖਾਂ ਦਾ, ਉਹਨਾਂ ਰੱਬੀ ਰੂਹਾਂ ਦਾ ਇਹ ਸੰਸਾਰ ਤੇ ਆਉਣਾ ਧੰਨ ਹੈ। ਉਹਨਾਂ ਨੂੰ ਪਾਵਨ ਗੁਰਬਾਣੀ ਵੀ ਨਮਸਕਾਰ ਕਰਦੀ ਹੈ ਕਿ ਜਿਨ੍ਹਾਂ ਦੇ ਆਇਆਂ ਤੋਂ ਪਾਪੀ ਰੂਹਾਂ ਦਾ ਭਲਾ ਹੋ ਜਾਂਦਾ ਹੈ। ਐਸੇ ਪਾਪੀ, ਐਸੇ ਇਨਸਾਨ ਜਿਹੜੇ ਆਪਣਾ ਰਾਹ ਭੁੱਲ ਚੁੱਕੇ ਸੀ, ਆਪਣੇ ਰਸਤੇ ਤੋਂ ਭਟਕ ਗਏ ਸੀ, ਜਿਨ੍ਹਾਂ ਦੇ ਮਿਲਣ ਕਰਕੇ, ਦਰਸ਼ਨ ਕਰਕੇ ਇਨਸਾਨ ਨੂੰ ਗਿਆਨ ਹੋ ਜਾਂਦਾ, ਸੋਝੀ ਹੋ ਜਾਂਦੀ ਹੈ, ਉਹਨਾਂ ਦਾ ਸੰਸਾਰ ਤੇ ਆਉਣਾ ਵੀ ਧੰਨ, ਸੰਸਾਰ ਤੇ ਰਹਿਣਾ ਵੀ ਧੰਨ, ਇਹ ਸੰਸਾਰ ਤੋਂ ਜਾਣਾ ਵੀ ਧੰਨ ਹੈ। ਆਪ ਮੁਕਤ ਮੁਕਤ ਕਰੈ ਸੰਸਾਰ, ਨਾਨਕ ਤਿਸ ਜਨ ਕੋ ਸਦਾ ਨਮਸਕਾਰ। ਐਸੇ ਗੁਰਮੁਖ ਰੂਹਾਂ ਨੂੰ ਸਾਡੀ ਸਦਾ ਨਮਸਕਾਰ ਹੈ। ਧੰਨ ਗੁਰੂ ਅਰਜਨ ਦੇਵ ਸਾਹਿਬ ਜੀ ਹਜੇ ਇੱਕ ਸਾਲ ਦੇ ਹੋਏ ਸੀ। ਗੋਬਿੰਦਵਾਲ ਸਾਹਿਬ ਦੀ ਧਰਤੀ ਤੇ ਇੱਕ ਸਾਲ ਦੇ ਨੇ, ਛੋਟੇ ਛੋਟੇ ਕਦਮ ਨੇ, ਛੋਟੇ ਛੋਟੇ ਹੱਥ ਨੇ। ਗੁਰੂ ਅਮਰਦਾਸ ਸਾਹਿਬ ਦਾ ਪਲੰਘਾ ਸਜਿਆ ਹੋਇਆ, ਸੰਗਤਾਂ ਬੈਠੀਆਂ ਸੀ ਤੇ ਗੁਰੂ ਅਰਜਨ ਦੇਵ ਸਾਹਿਬ ਕਹਿੰਦੇ ਪਲੰਘੇ ਤੇ ਬੈਠਣ ਦਾ ਯਤਨ ਕਰ ਰਹੇ ਨੇ, ਚੜ੍ਹਨ ਚੜ੍ਹਨ ਦਾ ਯਤਨ ਕਰਦੇ ਨੇ। ਬੀਬੀ ਭਾਨੀ ਨੇ ਵੇਖਿਆ, ਭੱਜ ਕੇ ਆਏ, ਨਾਲੇ ਤੇ ਬੱਚੇ ਨੂੰ ਚੱਕਿਆ ਤੇ ਨਾਲੇ ਥੋੜ੍ਹਾ ਜਿਹਾ ਡਾਂਟਿਆ, ਨਹੀਂ ਬੇਟਾ, ਇਹ ਗੁਰੂ ਨਾਨਕ ਦੀ ਗੱਦੀ ਹੈ, ਗੁਰੂ ਅਮਰਦਾਸ ਸਾਹਿਬ ਦਾ ਪਲੰਗ ਹੈ, ਇਹਦੇ ਉੱਪਰ ਆਪਾਂ ਨਹੀਂ ਬਹਿਣਾ। ਤੇ ਗੁਰੂ ਅਮਰਦਾਸ ਸਾਹਿਬ ਨੇ ਵੇਖਿਆ ਤੇ ਮਹਾਰਾਜ ਨੇ ਨਾ ਬੀਬੀ ਭਾਨੀ ਜੀ ਤੋਂ ਬੱਚੇ ਨੂੰ ਫੜ ਕੇ ਤੇ ਮਹਾਰਾਜ ਸੱਚੇ ਪਾਤਸ਼ਾਹ ਨੇ ਆਪ ਪਲੰਘੇ ਤੇ ਬਹਾਇਆ। ਕਹਿੰਦੇ ਨੇ ਇਹ ਨਹੀਂ ਬੈਠਣਗੇ ਤੇ ਹੋਰ ਕਿਹਨੇ ਬੈਠਣਾ, ਦੋਹਤਰਾ ਬਾਣੀ ਕਾ ਬੋਹਿਥਾ, ਕਿ ਸਾਡਾ ਜਿਹੜਾ ਦੋਹਤਾ ਹੈ ਬਾਣੀ ਦਾ ਜਹਾਜ਼ ਹੈ, ਪਾਵਨ ਗੁਰਬਾਣੀ ਦਾ ਜਹਾਜ਼ ਹੈ। ਤੇ ਗੁਰੂ ਅਰਜਨ ਦੇਵ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਐਸਾ ਜੀਵਨ, ਸ੍ਰੀ ਅੰਮ੍ਰਿਤਸਰ ਸਾਹਿਬ ਦਾ ਨੀਂਹ ਪੱਥਰ ਰੱਖਿਆ ਗੁਰੂ ਅਰਜਨ ਦੇਵ ਸਾਹਿਬ ਸੱਚੇ ਪਾਤਸ਼ਾਹ ਨੇ, ਜੋ ਸਿੱਖਾਂ ਦਾ ਕੇਂਦਰੀ ਸਥਾਨ ਹੈ। ਫਿਰ ਜਿਹੜਾ ਤਰਨ ਤਾਰਨ ਸਾਹਿਬ ਅਸਥਾਨ ਹੈ, ਉਹ ਵੀ ਗੁਰੂ ਅਰਜਨ ਦੇਵ ਸਾਹਿਬ ਨੇ ਆਪਣੇ ਹੱਥੀਂ ਸੇਵਾ ਕਰਾਈ ਹੈ। ਇਹ ਦੋਵੇਂ ਬਹੁਤ ਮਹਾਨ ਕੇਂਦਰੀ ਸਥਾਨ ਨੇ ਸਾਡੇ ਸਿੱਖਾਂ ਦੇ, ਸ੍ਰੀ ਹਰਿਮੰਦਰ ਸਾਹਿਬ ਤੇ ਗੁਰਦੁਆਰਾ ਸਾਹਿਬ ਤਰਨ ਤਾਰਨ ਸਾਹਿਬ। ਇਹਨਾਂ ਦੋਵੇਂ ਸਥਾਨਾਂ ਦੀ ਸੇਵਾ ਗੁਰੂ ਅਰਜਨ ਦੇਵ ਸਾਹਿਬ ਨੇ ਆਪਣੇ ਹੱਥੀਂ ਕਰਾਈ ਹੈ।
ਤੇ ਜਦੋਂ ਸ੍ਰੀ ਹਰਿਮੰਦਰ ਸਾਹਿਬ ਦੀ ਨੀਂਹ ਰੱਖਣੀ ਸੀ ਤੇ ਮਹਾਰਾਜ ਸੱਚੇ ਪਾਤਸ਼ਾਹ ਸੋਚਦੇ ਆ ਵੀ ਨੀਂਹ ਕਿਹਦੇ ਤੋਂ ਰਖਾਈ ਜਾਵੇ, ਨੀਂਹ ਪੱਥਰ। ਤੇ ਮਹਾਰਾਜ ਸੱਚੇ ਪਾਤਸ਼ਾਹ ਨੇ ਉਹ ਸ਼ਬਦ ਵੀ ਪੂਰਨ ਕਰਨੇ ਸੀ, ਅੱਵਲ ਅੱਲਾਹ ਨੂਰ ਉਪਾਇਆ ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੋ ਮੰਦੇ। ਕੀ ਭਾਈ ਹਰ ਇੱਕ ਧਰਮ ਸਤਿਕਾਰਯੋਗ ਹੈ, ਹਰ ਇੱਕ ਜਾਤ ਪਾਤ, ਹਰ ਇੱਕ ਧਰਮ, ਹਰ ਇੱਕ ਮਜ਼ਹਬ, ਇਹ ਜੋ ਵੀ ਸੰਸਾਰ ਤੇ ਪੈਦਾ ਹੋਇਆ, ਜਿਹੜਾ ਵੀ ਸੰਸਾਰ ਤੇ ਹੈ, ਜੋ ਵੀ ਸਾਨੂੰ ਦਿਸਦਾ ਹੈ, ਸਭ ਸਤਿਕਾਰਯੋਗ ਹੈ। ਤੇ ਗੁਰੂ ਅਰਜਨ ਦੇਵ ਸਾਹਿਬ ਨੇ ਸਾਈਂ ਮੀਆਂ ਮੀਰ ਨੂੰ ਸਤਿਕਾਰ ਬਖਸ਼ਿਆ, ਮਾਣ ਬਖਸ਼ਿਆ। ਸਾਈਂ ਜੀ, ਇਹ ਸਿੱਖਾਂ ਦਾ ਕੇਂਦਰੀ ਸਥਾਨ ਬਣ ਰਿਹਾ ਹੈ। ਇਹ ਸ੍ਰੀ ਹਰਿਮੰਦਰ ਉਹ ਪਰਮਾਤਮਾ ਅਕਾਲ ਪੁਰਖ ਦਾ।